ਮਾੜੇ ਬੰਦਿਆਂ ਦੀ ਸੰਗਤ ਕਰਨੀ, ਖੋਟੇ ਪੁਰਸ਼ਾਂ ਦੀ ਸੰਗਤ ਕਰਨੀ, ਸੰਗਤ ਜੀ ਮਨੁੱਖ ਨੂੰ ਬੜੀ ਪਿਛਾਂਹ ਲੈ ਜਾਂਦੀ ਹੈ। ਸਤਿਗੁਰਾਂ ਨੇ ਬਾਣੀ ਦੇ ਵਿੱਚ ਬੜੀ ਕਮਾਲ ਦੀ ਉਦਾਹਰਨ ਬਖਸ਼ਿਸ਼ ਕੀਤੀ ਹੈ। ਸਾਹਿਬ ਕਹਿੰਦੇ ਹਨ, ਜਿਵੇਂ ਇੱਕ ਬੇਰੀ ਦੇ ਰੁੱਖ ਦੇ ਨੇੜੇ ਕੇਲੇ ਦਾ ਰੁੱਖ ਉੱਗ ਪਵੇ ਤੇ ਉਸ ਬੇਰੀ ਦੇ ਕੰਡਿਆਂ ਦੇ ਨਾਲ ਖਹਿਣ ਕਰਕੇ ਕੇਲੇ ਦਾ ਰੁੱਖ ਤਹਿਸ ਨਹਿਸ ਹੋ ਜਾਂਦਾ ਹੈ। ਭਗਤ ਕਬੀਰ ਜੀ ਫਰਮਾਉਂਦੇ ਹਨ, ਕਬੀਰ ਮਾਰੀ ਮਰੋਂ ਕੁਸੰਗ ਕੀ, ਕੇਲੇ ਨਿਕਟ ਜੋ ਬੇਰ, ਉਹ ਝੂਲੇ ਉਹ ਚੀਰੀਐ, ਸਾਕਤ ਸੰਗ ਨਾ ਹੇਰ। ਸਤਿਗੁਰੂ ਜੀ ਬਚਨ ਕਰਦੇ ਨੇ, ਭਲਿਆ ਲੋਕਾ, ਸੰਸਾਰ ਦੇ ਉੱਤੇ ਜੇ ਮਾੜੇ ਮਨੁੱਖਾਂ ਦੀ ਸੰਗਤ ਕਰੇਗਾ, ਮਨਮੁਖ ਬੰਦਿਆਂ ਦੀ ਸੰਗਤ ਕਰੇਗਾ, ਹਮੇਸ਼ਾ ਪਿਛਾਂਹ ਚਲਿਆ ਜਾਵੇਂਗਾ, ਤੂੰ ਬਰਬਾਦ ਹੋ ਜਾਵੇਂਗਾ, ਤਹਿਸ ਨਹਿਸ ਹੋ ਜਾਵੇਂਗਾ। ਪਰ ਜੇ ਉੱਥੇ ਚੰਗੇ ਪੁਰਖਾਂ ਦੀ ਸੰਗਤ ਕਰੇਗਾ, ਗੁਰਮੁਖਾਂ ਦੀ ਸੰਗਤ ਕਰੇਗਾ, ਲੋਕ ਪਰਲੋਕ ਦੇ ਵਿੱਚ ਤੇਰੀ ਜੈ ਜੈਕਾਰ ਹੋ ਜਾਵੇਗੀ।